ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀ ਸੰਗਤ ਨੂੰ, ਏਰੀਏ ਦੇ ਨੂੰ ਬੇਨਤੀ ਹੈ ਵੀ ਕੱਚੇ ਮਾਛੀਵਾੜੇ ਪੁਲੀਆਂ ਦੇ ਕੋਲ ਲੋਡਿੰਗ ਚੱਲ ਰਹੀ ਹੈ, ਜੋ ਫਸਿਆ ਬੰਨ੍ਹ ਬੰਨ੍ਹਿਆ ਜਾ ਸਕੇ। ਸਾਰੇ ਹੀ ਵੀਰਾਂ ਨੂੰ ਬੇਨਤੀ ਹੈ ਵੀ ਪਹੁੰਚਣ ਦੀ ਕਿਰਪਾਲਤਾ ਕਰੋ। ਥੈਲਿਆਂ ਦੀ ਵੱਧ ਤੋਂ ਵੱਧ ਲੋੜ ਹੈ, ਬੰਦਿਆਂ ਦੀ ਵੱਧ ਤੋਂ ਵੱਧ ਲੋੜ ਆ ਵੀ ਇੱਥੇ ਲੋਡਿੰਗ ਵੀ ਕਰਨੀ ਆ, ਮਸ਼ੀਨ ਵੀ ਹੈਗੀ ਆ, ਟਰੈਕਟਰ ਟਰੈਲੀ ਵੀ ਕੋਈ ਭੈਣ ਭਾਈ ਜੇ ਲੈ ਕੇ ਆ ਸਕਦਾ, ਲਿਫਟ ਵਾਲੀ ਟਰੈਲੀ ਹੋਵੇ ਜਿਹੜੀ ਉੱਥੇ ਮਿੱਟੀ ਪੁੱਜਦੀ ਹੋ ਸਕੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਇੱਥੇ ਸੰਗਤ ਦੀ ਬਹੁਤ ਲੋੜ ਆ, ਸੰਗਤ ਚੱਲੂਗੀ। ਆਹ ਦੇਖੋ, ਬੰਦੇ ਬਹੁਤ ਘੱਟ ਆ। ਵੱਧ ਤੋਂ ਵੱਧ ਬੇਟ ਏਰੀਏ ਦੀ ਜਿਹੜੀ ਸੰਗਤ ਹੈ, ਉਹਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਜਿੰਨੀ ਤੁਸੀਂ ਛੇਤੀ ਪਹੁੰਚ ਜਾਓਗੇ, ਕਿਉਂਕਿ ਉੱਪਰੋਂ ਹਨੇਰਾ ਵੀ ਹੋਣ ਵਾਲਾ, ਵੀ ਜਿੰਨੀ ਜਲਦੀ ਤੁਸੀਂ ਪਹੁੰਚ ਜਾਓਗੇ, ਉਨੀ ਜਲਦੀ ਫਸਿਆਂ ਵਾਲਾ ਜਿਹੜਾ ਬੰਨ੍ਹ ਆ, ਉਹ ਕੋਈ ਵੱਡਾ ਨੁਕਸਾਨ ਨਾ ਹੋਵੇ, ਉਹਨੂੰ ਰੋਕਿਆ ਜਾ ਸਕੇ ਜਲਦੀ ਜਲਦੀ। ਸੰਗਤ ਨੂੰ ਹੱਥ ਜੋੜ ਕੇ ਬੇਨਤੀ ਵੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਓ ਜਾਂਦਾ ਇੱਕ ਜੱਗੀ ਬੈਠ ਕੇ ਮੂਹਰੇ ਟਰੈਕਟਰ ਦੇ। ਹਾਂਜੀ। ਅੱਛਾ, ਮੀਂਹ ਆ ਗਿਆ ਬਈ, ਮੀਂਹ ਆ ਗਿਆ, ਮੀਂਹ। ਉਹ ਆਪਣਾ ਟਰੈਕਟਰ ਲੱਦ ਹੋ ਗਿਆ। ਆ ਜਾਂਦੇ ਆ ਬੰਦੇ ਆਪਣੇ। ਠੀਕ ਆ, ਐ ਨਹੀਂ ਹੈਗਾ, ਆਪਣੇ ਨਾਲ ਸਾਬਕਾ ਸਰਪੰਚ ਵੀ ਆਇਆ।
ਫਸਿਆ ਬੰਨ੍ਹ ਬੰਨ੍ਹਣ ਵਾਸਤੇ ਬੰਦੇ, ਸੰਗਤ ਦੀ ਘਾਟ ਆ, ਬੰਦਿਆਂ ਦੀ ਉਰੇ ਬਹੁਤ ਜ਼ਰੂਰਤ ਆ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਆ। ਕੰਮ ਚੱਲ ਰਿਹਾ, ਦੇਖੋ ਸਰਪੰਚ ਸਾਹਿਬ, ਮਿੰਟਾ ਸਰਪੰਚ ਵੀ ਲੱਗਿਆ ਹੋਇਆ ਆ। ਤੇ ਬੰਦਿਆਂ ਦੀ ਇੱਥੇ ਕਮੀ ਆ, ਮਸ਼ੀਨ ਵੀ ਆ ਆਪਣੀ ਉਰੇ ਚੱਲਦੀ, ਟਰੈਲੀਆਂ ਕੋਈ ਲੈ ਕੇ ਆ ਸਕਦਾ, ਖਾਲੀ ਥੈਲਿਆਂ ਦੀ ਬਹੁਤ ਲੋੜ ਆ। ਆ ਸਾਡਾ ਗੱਗੂ ਵੀਰ ਵੀ ਲੱਗਿਆ ਹੋਇਆ, ਹਰਮਨ ਵੀ ਲੱਗੇ ਆ। ਇੱਥੇ ਬੰਦਿਆਂ ਦੀ ਲੋੜ ਆ ਵੱਧ ਤੋਂ ਵੱਧ ਥੈਲੇ ਭਰਨ ਵਾਸਤੇ, ਤਾਂ ਜੋ ਬੰਨ੍ਹ ਬਚਾਇਆ ਜਾ ਸਕੇ, ਨਹੀਂ ਫਸਲਾਂ ਦਾ ਨੁਕਸਾਨ ਬਹੁਤ ਹੋਣਾ। ਮਸ਼ੀਨ ਵੀ ਆ, ਟਰੈਕਟਰ ਟਰੈਲੀ ਵੀ ਕੋਈ ਭੈਣ ਭਰਾ ਲੈ ਕੇ ਆ ਸਕਦਾ ਹੈ, ਜੈਕ ਵਾਲੀ ਟਰੈਲੀ ਹੋਵੇ, ਇੱਥੋਂ ਭਰ ਕੇ JCB ਨਾਲ ਭੇਜ ਦਾਂਗੇ ਉੱਥੇ ਫਸਿਆ ਬੰਨ੍ਹ ਤੇ। ਸੰਗਤ ਦੀ ਬਹੁਤ ਲੋੜ ਆ, ਥੈਲੇ ਭਰਨ ਵਾਸਤੇ ਬੰਦੇ ਦੀ ਘਾਟ ਆ, ਥੈਲੇ ਚੁਕਾਉਣ ਵਾਸਤੇ, ਥੈਲਿਆਂ ਦੇ ਮੂੰਹ ਬੰਨ੍ਹਣ ਵਾਸਤੇ ਹਰੇਕ ਜਗ੍ਹਾ ਤੇ ਬੰਦਾ ਲੱਗ ਰਿਹਾ। ਬੰਦਿਆਂ ਦੀ ਘਾਟ ਹੋਣ ਕਰਕੇ ਥੋੜ੍ਹਾ ਜਿਹਾ ਕੰਮ ਸਲੋ ਚੱਲ ਰਿਹਾ। ਲੋਡਿੰਗ ਵੀ ਚੱਲ ਰਹੀਆਂ ਟਰੈਲੀਆਂ ਦੇ, ਥੈਲੇ ਇੱਥੋਂ ਪੈਕ ਕਰਕੇ ਭੇਜੇ ਜਾ ਰਿਹਾ। ਕੱਚੇ ਮਾਛੀਵਾੜੇ ਪੁਲੀਆਂ ਦੇ ਕੋਲ ਕੰਮ ਚੱਲ ਰਿਹਾ ਤੇ ਸੈਲਰ ਤੋਂ ਗਾਹਾਂ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਇੱਥੇ ਸੰਗਤ ਪਹੁੰਚਣ ਦੀ ਕਿਰਪਾਲਤਾ ਕਰੋ, ਜਾਂ ਬੰਨ੍ਹ ਬੰਨ੍ਹਿਆ ਜਾ ਸਕੇ। ਆ ਸਾਡਾ ਗੱਗੂ ਵੀਰ ਵੀ ਲੱਗ ਰਿਹਾ, ਹਰਮਨ ਵੀਰ ਵੀ ਲੱਗਿਆ ਹੋਇਆ, ਸਾਰੇ ਏਰੀਏ ਦੇ ਸੰਗਤ ਲੱਗੀ ਹੋਈ ਆ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜਲਦ ਤੋਂ ਜਲਦ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਬੰਨ੍ਹ ਨੂੰ ਟੁੱਟਣ ਤੇ ਬਚਾਇਆ ਜਾ ਸਕੇ, ਕੋਈ ਨੁਕਸਾਨ ਵੱਡਾ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਲਾਤ ਜ਼ਿਆਦਾ ਖਰਾਬ ਆ ਬਈ, ਪਾਣੀ ਬਹੁਤ ਜ਼ਿਆਦਾ ਬੰਨ੍ਹ ਦੇ ਨੇੜੇ ਢਾਹ ਲਾ ਕੇ ਪਹੁੰਚ ਗਿਆ। ਜਮਾਂ ਹੀ ਆ ਕੋਲ ਰਹਿ ਗਿਆ, 20 ਫੁੱਟ ਦਾ ਫਰਕ ਹੈ ਨਹੀਂ, ਇੱਕੋ ਲਖਤ ਤੇ ਢਿੱਗਾਂ ਗਿਰ ਰਹੀਆਂ। ਬੰਦਿਆਂ ਦੀ ਲੋੜ ਆ ਵੀ ਫਟਾਫਟ ਦਰਖਤ ਦੂਜਾ ਕਰਕੇ।
ਲਓ ਜੀ, ਆਹ ਸਿੱਟੇ ਦਰਖਤ, ਆਹ ਪਾਣੀ ਆਉਂਦਾ ਸਿੱਧਾ ਇੱਥੇ ਨੂੰ। ਬਿੱਟੂ ਵੀ ਆਇਆ ਹੋਇਆ, ਬਿੱਟੂ ਵੈਲਡਰ।